ਕਮਾਲ ਆ ਬਾਈ, ਇੱਥੋਂ ਕਮਾਲ ਆ ਇਹਨੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਫੇਰ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਇਹ ਸੱਜਣ ਦੇ ਘਰੋਂ ਜੇ ਗੱਲ ਕਰ ਲਈਏ ਨਾ, ਆਪਣੀ ਚੌਥੀ ਪੰਜਵੀਂ ਵੀਡੀਓ ਹੋ ਗਈ। ਤੇ ਮੇਨ ਗੱਲ ਹੈ ਨਾ ਜਿਹੜੀ, ਸਾਫ ਸੁਥਰਾ ਬਾਈ ਦਾ ਵਪਾਰ ਦਾ ਕੰਮ ਆ। ਤੇ ਮੇਨ ਗੱਲ ਆ ਜਿਹੜੀ, ਇਸ ਘਰ ਦੇ ਵਿੱਚ ਨਾ ਸੱਜਣੋ ਰੇਟ ਵੀ ਰੀਜਨੇਬਲ ਰੇਟ ਹੁੰਦੇ ਨੇ, ਬਿਲਕੁਲ ਠੀਕ ਰੇਟ ਹੁੰਦੇ ਨੇ, ਕੋਈ ਜ਼ਿਆਦੇ ਵੱਡਾ ਬਜਟ ਨਹੀਂ ਹੁੰਦਾ ਬਾਈ ਦਾ। ਨਾਰਮਲ ਰੇਟ ਦੇ ਵਿੱਚ ਹੀ ਬਾਈ ਨਾ ਚੰਗਾ ਪਸ਼ੂ ਧਨ ਅਵੇਲੇਬਲ ਕਰਾਉਂਦਾ ਗਾਹਕਾਂ ਨੂੰ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਸੱਜਣੋ ਚਾਰ ਜਰਸੀ ਤੇ ਇੱਕ ਦਿਖਾਵਾਂਗੇ ਐਚ ਐਫ ਸੂਈ ਹੋਈ, ਉਹਨੂੰ ਦਿਖਾਵਾਂਗੇ ਸੱਜਣੋ ਐਂਡ ਤੇ। ਆਪਾਂ ਪਹਿਲਾਂ ਜਰਸੀ ਵਾਲੇ ਬੰਨਿਓ ਸਟਾਰਟ ਕਰਾਂਗੇ। ਤੇ ਜਿਹੜੀ ਪਹਿਲੀ ਜਰਸੀ ਦਿਖਾਊਂਗਾ ਨਾ, ਐਨ ਦਿਖਾਊਂਗਾ ਪੂਰੀ ਕਮਾਲ ਦੀ, ਉੱਚੇ ਕੱਦ ਕਾਠ ਵਾਲੀ ਹੈ ਤੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਆ ਸੱਜਣੋ। ਤੇ ਇੱਕ ਇਹਨਾਂ 'ਚ ਹੈਗੀ ਆ ਅੱਠ ਨੌਂ ਮਹੀਨਿਆਂ ਦੀ ਮੇਰਾ ਖਿਆਲ ਆ, ਉਹ ਸ਼ਾਇਦ ਕੱਚੀ ਆ ਦਸ ਪੰਦਰਾਂ ਦਿਨ ਦੀ, ਤੇ ਉਹਦੀ ਡਿਟੇਲ ਵੀ ਲਊਂਗਾ ਬਾਈ ਤੋਂ, ਉਹ ਵੀ ਜਰਸੀ ਆ। ਇੱਕ ਐਚ ਐਫ ਅੱਜ ਦੀ ਵੀਡੀਓ 'ਚ ਤੇ ਚਾਰ ਜਰਸੀ ਨੇ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੀ ਕੱਲੀ ਦਾ ਵੀਡੀਓ ਦੇ ਵਿੱਚ ਹੀ ਰੇਟ ਪੁੱਛਾਂਗੇ ਤੇ ਤੋਰ ਕੇ ਦਿਖਾਵਾਂਗੇ, ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਆਜੋ ਬਾਈ। ਹੋਰ ਬਾਈ ਕੀ ਹਾਲ ਹੈ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਬਾਈ, ਠੀਕ ਠਾਕ।
ਨਾਮ ਦੱਸ ਦਿਓ ਜੀ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ ਦਸ ਕੁ ਕਿਲੋਮੀਟਰ ਤੇ ਆਈ,
ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਨੇੜੇ ਪਿੰਡ ਆਂਡਲੂ ਤੇ ਕਲਸੀਆਂ।
ਜ਼ਿਲ੍ਹਾ ਲੁਧਿਆਣਾ। ਹਾਂਜੀ, ਆਂਡਲੂ ਤੇ ਕਲਸੀਆਂ ਜੀ।
ਉਹੀ ਗੱਲ ਆ ਵੀ ਕਬੱਡੀ ਦੇ ਵੱਡੇ ਮੱਲ ਇੰਦਰਜੀਤ, ਕਬੱਡੀ ਦਾ ਸਪਾਈਡਰਮੈਨ ਵੀ ਆਖਿਆ ਜਾਂਦਾ, ਉਹ ਸੱਜਣ ਦਾ ਪਿੰਡ ਨੇੜੇ ਆ ਉਰੋਂ।
ਹਾਂਜੀ,
ਲੈ ਆਪਾਂ ਕਿਹੜੇ ਬੰਨੇ ਸ਼ੁਰੂ ਕਰੀਏ ਬਾਈ?
ਇੱਧਰ ਹੀ ਕਰ ਲੈਂਦੇ ਆ ਜੀ ਆਪ।
ਲੈ ਇੱਧਰਲੇ ਬੰਨੇ ਆ ਜਾ ਬਾਈ, ਇੱਧਰ ਲਿਆ ਕੈਮਰਾ, ਇੱਧਰੋਂ ਦਿਖਾਉਣੇ ਆ ਵੀ ਆਹ ਵੱਛੀ ਤੇ ਮਾਰਨੀ ਕੈਮਰਾ ਸਮਾਰ ਕੇ ਨੇ।
ਹਾਂਜੀ,
ਇਹਦਾ ਥਣ ਥੁਣ ਦਿਖਾ ਦੀ, ਥੱਲਿਓਂ ਲੇਵਾ ਲੂਵਾ ਦਿਖਾ ਦੇ ਨੇੜੇ ਤੋਂ ਬਾਈ, ਥਣ ਥਣੌਟ ਦਿਖਾ ਦੇ ਤੇ ਉੱਤੇ ਤੋਂ ਨਾ ਇਹਦੀ ਬਾਡੀ ਬੁੱਡੀ ਵੀ ਦਿਖਾ ਦੇ ਯਾਰ। ਵੱਡੇ ਕੱਦ ਕਾਠ ਵਾਲੀ ਜਰਸੀ ਆ ਇਹ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਜੇ ਸੂਏ ਸੂਈ ਹੋਈ ਆ।
ਅੱਛਾ, ਦੂਜੇ ਸੂਏ ਸੂਈ ਆ।
ਹਾਂਜੀ, ਇਹਨੂੰ ਹੋ ਗਈ ਤਿੰਨ ਚਾਰ ਦਿਨ, ਵੱਛੀ ਮਗਰ ਆਈ।
ਕਿੰਨੇ ਕੁ ਦਿਨਾਂ ਦੀ ਸੂਈ ਆ? ਅੱਛਾ, ਤਿੰਨ ਚਾਰ ਦਿਨਾਂ ਦੀ ਸੂਈ ਆ ਤੇ ਵੱਛੀ ਮਗਰ ਆ। ਹਾਂ ਵੀ ਇੱਧਰ ਤੋਂ ਬੈਕ ਹੋ ਕੇ ਦਿਖਾ ਦੇ, ਐਨ ਮੂੰਹ ਮੱਥਾ ਸਾਰੀ ਗਾਂ ਦਿਖਾ ਦੇ ਸ਼ੌਂਕ ਨਾਲ ਪੂਰੇ ਨਾਲ।
ਹਾਂਜੀ,
ਤੇ ਮਗਰ ਇਹਦੇ ਮੇਨ ਗੱਲ ਆ ਜਿਹੜੀ ਵੱਛੀ ਆ ਹਨਾ, ਨਾਲ ਅੱਗੇ ਤਿਆਰ ਹੋਣ ਵਾਲੀ ਚੀਜ਼ ਆ।
ਵੱਛੀ ਆ ਜੀ, ਵੱਛੀ। ਹਾਂਜੀ ਬਾਈ, ਹਾਂਜੀ
ਦੁੱਧ ਕਿੰਨਾ ਕੁ ਹੋਊਗਾ ਰੈਡੀ ਦਾ ਆਈਡੀਆ?
ਬਾਈ, ਬੋਲੇ ਹੀ ਮੰਨੀ ਹਲੇ ਤਾਂ ਚਾਰ ਕੁ ਦਿਨਾਂ ਦੀ ਸੂਈ ਥੱਲੇ।
ਅੱਛਾ, ਚਾਰ ਕੁ ਦਿਨਾਂ ਦੀ ਸੂਈ ਥੱਲੇ ਵੀ ਬੋਲੇ ਚ ਹੀ ਆ, ਜੇ ਬੋਲੇ ਚ ਗੱਲ ਕਰ ਲਈਏ।
ਹਾਂਜੀ ਹਾਂਜੀ ਬਾਈ।
ਅੱਗੇ ਤੋਂ ਨਾ ਸੱਜਣੋ ਇਹਦਾ ਇੱਕ ਵਾਰੀ ਥਣ ਲੇਵਾ ਦਿਖਾ ਦੇਣਾ ਤੁਹਾਨੂੰ ਮੈਂ। ਤੇ ਮੇਨ ਗੱਲ ਆ ਨਾ ਜਿਹੜੀ ਥਣ ਹੈ, ਥਣ ਵੀ ਗਾਂ ਨੂੰ ਯਾਰ ਮਹੀਆਂ ਵਾਲਾ ਥਣ ਲੱਗਿਆ ਤੇ ਬੋਲੇ ਦੇ ਵਿੱਚ ਆ। ਹਲੇ ਵੀ ਕਿੰਨਾ ਕੁ ਪਾ ਦੂ ਆਈਡੀਆ ਬਾਈ?
ਬਾਈ ਹੁਣ ਇਹ ਬੋਲਾ ਹੈਗਾ ਜਾਣੀ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ।
ਅੱਛਾ, ਗਿਆਰਾਂ ਬਾਰਾਂ ਕਿਲੋ ਹੁਣ ਇਹਦੇ ਥੱਲੇ ਬੋਲਾ ਹੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਰਾਤ ਹੀ ਆਈਆਂ ਬਾਈ, ਦੋ ਕੁ ਦਿਨਾਂ ਤੱਕ ਬਣਦੀਆਂ ਨੇ, ਦੂਰੋਂ ਆਉਂਦੀਆਂ ਨੇ।
ਅੱਛਾ ਅੱਛਾ, ਕਿੰਨਾ ਕੁ ਪਾ ਦੂਗੀ ਤੇਰੇ ਆਈਡੀਆ ਨਾਲ ਇਹ?
ਬਾਈ ਆਈਡੀਏ ਦੇ ਹਿਸਾਬ ਨਾਲ ਇਹ ਸੋਲਾਂ ਸਤਾਰਾਂ ਕਿਲੋ ਦਾ ਕੱਢੂਗੀ,
ਅੱਛਾ, ਸੋਲਾਂ ਸਤਾਰਾਂ ਕਿਲੋ ਦੇ ਸਕਦੀ ਆ।
ਦੇ ਸਕਦੀ ਹੈ ਕੱਦ ਕਾਠ ਵਾਲੀ ਆ ਜੀ।
ਲੈ ਇੱਕ ਵਾਰੀ ਨਾ ਇਹਨੂੰ ਖੋਲ ਕੇ ਤੋਰ ਕੇ ਦਿਖਾ ਦੇ। ਲੈ ਫਿਰ ਰੇਟ ਵੀ ਸੱਜਣੋ ਨਾ ਸੋਲਾਂ ਸਤਾਰਾਂ ਕਿਲੋ ਵਾਲੀ ਜਰਸੀ ਦਿਖਾਊਂਗਾ ਅੱਜ ਮੈਂ ਇਹ ਸੱਜਣ ਦੇ ਘਰੋਂ ਤੁਹਾਨੂੰ। ਤੇ ਹੈਗੀ ਵੀ ਨਾ ਜੇ ਗੱਲ ਕਰ ਲਈ ਐਨ ਪੂਰੀ ਕੁਆਲਿਟੀ ਦੀ ਆ, ਉੱਚੇ ਕੱਦ ਕਾਠ ਦੀ ਆ ਤੇ ਬੇਲ ਬੂਲ ਚੰਗੀ ਆ।
ਤੇ ਲੇਵੇ ਲੂਵੇ ਵਾਲੇ ਤਾਂ ਨਾ ਜੇ ਗੱਲ ਕਰ ਲਾਂ ਮੈਂ ਸੱਜਣੋ, ਵੀ ਕੰਡੇ ਕੱਢਦੀ ਜਾਂਦੀ ਐਨ ਸਿਰਾ ਕੁਆਲਿਟੀ ਦਾ ਡਰੈ। ਉਹੀ ਗੱਲ ਹੈ ਵੀ ਪਹਿਲਵਾਨਾਂ ਵਾਂਗੂ ਜੇ ਗੱਲ ਕਰ ਲਈ ਨਾ, ਬੱਚੀ ਫਸ ਫਸ ਕੇ ਤੁਰਦੀ ਐ ਤੇ ਕੱਦ ਵੀ ਚੰਗਾ ਬਾਈ, ਤੇ ਉੱਤੇ ਤੋਂ ਜਾਨ ਜੂਨ ਬਹੁਤ ਆ ਬੱਚੀ 'ਚ। ਬਾਈ ਇੱਥੇ ਤੋਂ ਘੁਮਾ ਲਿਓ ਜੀ, ਮੋੜ ਲਓ ਮੋੜ ਲਓ, ਐਨੂੰ ਲੈ ਜਿਓ। ਲੈ ਬਾਕੀ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਦੇਖ ਸਕਦੇ ਹੋ, ਚੰਗੀ ਆ ਬੱਚੀ ਦੀ। ਉਹੀ ਗੱਲ ਆ ਵੀ ਥਣ ਥੁਣ ਨਾ ਜਿਹੜਾ ਥਣ ਥੁਣ ਤਾਂ ਐਂ ਲੱਗਾ ਪੂਰਾ ਟੌਪ ਦਾ, ਜੋ ਨੇੜੇ ਆ ਕੇ ਦੇਖੋਗੇ। ਬਾ ਮੋੜ ਲਓ ਜੀ, ਵਾਹ ਵਾਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਲੈ ਚੱਲੋ ਜੀ, ਕੋਈ ਨਹੀਂ। ਲੈ ਬਾਕੀ ਇੱਥੇ ਤੋਂ ਸੱਜਣੋ ਆਰਡਰ ਆਰਡਰ ਦੇਖ ਸਕਦੇ ਹੋ, ਥੋੜੀ ਜਿਹੀ ਅੱਚ ਵੀ ਜ਼ਰੂਰ ਕਰਦੀ ਹੈ ਕਿਉਂਕਿ ਰਾਤ ਹੀ ਆਈਆਂ ਨੇ ਬਾਈ ਕੋਲੇ, ਨਵਾਂ ਜਾਨਵਰ ਕਈ ਵਾਰੀ ਨਾ ਮਾੜਾ ਮੋਟਾ ਕਰ ਜਾਂਦਾ ਹੈ। ਤੇ ਬਾਕੀ ਇੱਥੇ ਤੋਂ ਲੇਵਾ ਲੂਵਾ ਤੇ ਢਾਂਚੇ ਦੀ ਉੱਤੇ ਤੋਂ ਬਣਾਵਟ ਬਣੂਟ ਐਨ ਸਿਰਾ ਕੁਆਲਿਟੀ ਦੇ ਜੇ ਗੱਲ ਕਰ ਲਈ। ਲੈ ਹੁਣ ਆ ਜਾ ਬਈ, ਰੇਟ ਰੂਟ ਦੱਸ ਦੇ ਲਾਡੀ ਸਿਆਂ ਇਹਦਾ, ਹੁਣ ਇਹਦਾ ਰੇਟ ਕੀ ਕਰਦਾ?
ਬਾਈ ਮੁੱਲ ਤਾਂ ਇਹਦਾ ਕਰਦੇ ਆ ਜੀ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਲੈਣ ਦੇਣ ਵਾਲਾ ਮੁੱਲ ਦੱਸ ਦਿਆ ਕਰ ਆਪਣੇ ਚੈਨਲ ਤੇ।
ਹਾਂਜੀ, ਲੈਣ ਦੇਣ ਦੋ ਹਜ਼ਾਰ ਘੱਟ ਦੇ ਦਾਂਗੇ ਬਾਈ,
ਹੈਂ, ਓਏ ਹੋਰ ਵੀ ਕਰਦੇ ਘੱਟ,
ਬਿਆਲੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਤਾਂ ਕਰ ਦਾਂਗੇ ਬਾਈ।
ਬਿਆਲੀ ਦੀ ਐਨ ਦੇ ਦਾਂਗੇ, ਬਿਆਲੀ ਚੋਂ ਕਰ ਦਾਂਗੇ ਮਾਨਤਾ ਨਾ। ਲੈ
ਇੱਕ ਗੱਲ ਵੀਰ ਹੋਰ ਆਈ, ਐਡਾ ਕੱਦ ਕਾਠ ਕੋਈ ਟਾਮੀ ਟੱਲੀ ਆਉਂਦੀ ਆ ਇਹਦਾ, ਦੇਖ ਲਓ ਤੁਸੀਂ।
ਹਾਂਜੀ, ਨਹੀਂ ਜੇ ਗੱਲ ਕਰ ਲਾਂ ਸੱਜਣੋ, ਜਰਸੀ ਹੈਗੀ ਵੱਡੇ ਕੱਦ ਵਾਲੀ ਜਰਸੀ ਆ, ਉਹੀ ਗੱਲ ਆ, ਲੰਬਾਈ ਲੰਬੂਈ ਚੰਗੀ ਆ। ਤੇ ਜਿਹੜਾ ਤੁਹਾਨੂੰ ਮੈਂ ਥਣ ਥੁਣ ਦੱਸਿਆ ਨਾ, ਥਣ ਥੁਣ ਇਹਨੂੰ ਯਾਰ ਮੈਸਾਂ ਵਾਲਾ ਥਣ ਲੱਗਿਆ, ਮਈਆਂ ਵਾਲਾ ਥਣ ਲੱਗਿਆ, ਮੋਟਾ ਥਣ ਲੱਗਿਆ। ਤੇ ਚਵਾਈ ਚਬੂਈ ਦੀ ਕਿਵੇਂ ਦੇਖਿਆ ਹੋਣਗੀਆਂ ਧਾਰਾਂ ਮਾਰ ਕੇ?
ਮਹਾ ਜੀ ਐਨ ਪੂਰੀ ਵਧੀਆ ਚਵਾਈ ਆ, ਜਿਹੜੇ ਹਿਸਾਬ ਨਾਲ ਥਣ ਲੱਗਿਆ ਹੋਇਆ ਜੀ। ਆਪਾਂ ਪੋਲੀ ਹੁੰਦੀ ਆ ਜੀ, ਆਪਾਂ ਘੱਟ ਤੋਂ ਘੱਟ ਹੀ ਦੁੱਧ ਦੱਸਿਆ ਜੀ।
ਅੱਛਾ, ਗਾਵਾਂ ਦੀ ਤਾਂ ਮੇਰਾ ਖਿਆਲ ਆ ਪੋਲੀਏ ਹੁੰਦੀ ਆ ਹਨਾ ਚਵਾਈ ਤਕਰੀਬਨ ਤਕਰੀਬਨ ਸਾਰੀਆਂ ਗਾਵਾਂ ਦੀ।
ਜੇ ਕੋਈ ਸੇਵਾ ਵਾਲਾ ਵੀਰ ਹੋਇਆ, ਕੋਈ ਫਾਰਮ ਵਾਲਾ, ਚਾਹੇ ਘਰੇਲੂ ਵੀ ਆ, ਜਿਵੇਂ ਚਾਰ ਚੂਰ ਪਾਉਂਦੇ ਨੇ, ਵਧੀਆ ਜਾਨੀ ਦੁੱਧ ਵਧੀਆ ਹੀ ਕੱਢੂ ਇਹ।
ਅੱਛਾ ਹਾਂਜੀ, ਠੀਕ ਆ ਗੱਲ, ਠੀਕ ਹੈ। ਉਹ ਸੋਲਾਂ ਸਤਾਰਾਂ ਕਿਲੋ ਵੀ ਖਾਸਾ ਹੋ ਜਾਂਦਾ, ਪੰਦਰਾਂ ਕਿਲੋ ਦੁੱਧ ਵੀ ਦੇ ਦੇ ਯਾਰ, ਪੰਦਰਾਂ ਵੀ ਬਹੁਤ ਹੋ ਜਾਂਦਾ ਜਾਨਵਰ ਵਾਸਤੇ।
ਹਾਂਜੀ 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 ਹਾਂਜੀ, ਇਹ ਤਾਂ ਹੈ।
ਲੈ ਹੁਣ ਬਾਈ ਇਹਦੇ ਤੇ ਮਾਰਦੀ ਦੋ ਨੰਬਰ ਵਾਲੀ ਤੇ ਕੈਮਰਾ, ਇਹਦੀ ਕੀ ਡਿਟੇਲ ਆ?
ਇਹ ਬਾਈ ਦਸ ਦਿਨਾਂ ਦੀ ਕੱਚੀ ਆਈ ਹੁਣ, ਇਹ ਦੂਜੇ ਸੂਏ ਆ।
ਅੱਛਾ, ਦਸ ਪੰਦਰਾਂ ਦਿਨ ਦੀ ਕੱਚੀ ਆ ਬਾਈ। ਅਗਲੇ ਬੰਨੇ ਨਾ ਥਣ ਥੁਣ ਦਿਖਾ ਦੇ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਤੇ ਦਸ ਪੰਦਰਾਂ ਦਿਨ ਦੀ ਕੱਚੀ ਆ, ਖੋਲ ਕੇ ਤੋੜ ਦੋ ਜੀ ਇਹਨੂੰ ਵੀ।
ਹਾਂਜੀ,
ਇਹ ਕਿਹੜਾ ਸੂਆ ਸੁੰਦੀ ਆ?
ਇਹ ਦੂਜੇ ਸੂਏ ਆਈ ਹੁਣ।
ਅੱਛਾ, ਦੂਜਾ ਸੂਆ ਇਹਨੇ ਸੂਣਾ।
ਹਾਂਜੀ,
ਇਹਦਾ ਕੀ ਰਿਕਾਰਡ ਜਾ ਰਿਹਾ ਦੁੱਧ ਦਾ ਤਕਰੀਬਨ, ਇਹ ਕਿੰਨਾ ਕੁ ਪਾ ਦੂ?
ਇਹਦਾ
ਜਿਵੇਂ ਤੈਨੂੰ ਐ ਮੰਨ ਲਓ ਜਿਵੇਂ ਤੈਨੂੰ ਤਜਰਬਾ।
ਇਹਨੇ ਚੌਦਾਂ ਕਿੱਲੋ ਕੱਢਿਆ ਜੀ, ਐਕਟੀ ਵੱਧ ਹੀ ਕੱਢੂਗੀ।
ਲੈ ਦਿਖਾ ਦੀ ਬਾਈ ਨਾਲ ਜਾ ਕੇ, ਐਨ ਸਮਾਰ ਕੇ ਦਿਖਾ ਦੀ ਨਾ। ਲੇਵਾ ਲੂਆ ਬਾਈ ਚੰਗਾ ਬਣਾਉਂਦੀ ਆਉਂਦੀ, ਇਹੀ ਜੀ ਗੱਲ ਨਹੀਂ। ਦਸ ਦਿਨਾਂ ਚ ਜੇ ਮੈਂ ਗੱਲ ਕਰ ਲਾਂ ਬਣਾ ਜੂਗੀ ਚੰਗਾ ਲੇਵਾ। ਬਸ ਇੱਥੋਂ ਘੁਮਾ ਲਓ ਜੀ, ਬਾ ਲੈ ਆਓ ਲੈ ਆਓ। ਬਾਕੀ ਮੇਨ ਗੱਲ ਨਾ ਸੱਜਣੋ, ਜੇ ਮੈਂ ਬਸ ਐਂ ਘੁਮਾ ਕੇ ਬੰਦ ਹੋ ਜੀ, ਜੇ ਇਹ ਨਸਲ ਦੀ ਗੱਲ ਕਰ ਲਾਂ ਨਾ ਮੈਂ, ਹੁੰਦੀਆਂ ਵੀ ਠੰਡੀਆਂ ਸੀਲ ਨੇ ਲਾਡੀ ਹਨਾ ਜਮਾਏ ਨਾ ਆ, ਹੁੰਦੀਆਂ ਠੰਡੀਆਂ ਸੀਲ ਨੇ ਬਾਈ, ਚਾਹੇ ਇਹਨਾਂ ਨੂੰ ਤਾਂ ਜਵਾਕ ਚੋਈ ਜਾਣਾ।
ਮਾਹੀ ਐਨ ਪੂਰੀਆਂ ਹੰਡੀਆਂ ਸੀਲ।
ਇੱਥੇ ਤੋਂ ਬਾਈ ਮੂੰਹ ਆ ਮੂੰਹ ਮੱਥਾ ਐਨ ਦਿਖਾ ਦੀ, ਸਾਰੇ ਪਾਸਿਓਂ ਰਹਿ ਨਾ ਜਾਵੇ ਕਿਸੇ ਸਾਈਡ ਤੋਂ। ਬਾਈ ਇੱਥੇ ਤੋਂ ਮੂੰਹ ਮੱਥਾ ਦਿਖਾ ਦੇ ਯਾਰ ਕਿੰਨਾ ਚੰਗਾ ਬੱਚੀ ਦਾ। ਉਹੀ ਗੱਲ ਆ ਵੀ ਇਹ ਨਸਲ ਯਾਰ ਹੁੰਦੀ ਵੀ ਮਾਸੂਮ ਜੀ ਆ ਦੇਖਣ ਨੂੰ। ਬਾਹ ਲੈ ਚਲੋ ਜੀ ਅੰਦਰ।
ਲੈ ਇਹ ਸੱਜਣੋ ਬੱਚੀ ਸੂੰਦੀ ਆ, ਦੂਜਾ ਸੂਆ ਤੇ ਲੇਵਾ ਲੂਵਾ ਦਸ ਬਾਰਾਂ ਦਿਨ ਦੀ ਕੱਚੀ ਆ, ਲੇਵਾ ਲੂਵਾ ਚੰਗਾ ਬਣਾਊਗੀ ਬਾਈ। ਹਜੇ ਥਣ ਥੁਣ ਵੀ ਦਿਖਾ ਦੀ ਇਹਦਾ ਤੇਰਾ ਨੂੰ ਖੜਕ ਸਿੰਘ, ਥਣ ਥੁਣ ਵੀ ਦਿਖਾ ਦੇ ਬੱਚੀ ਦਾ ਨੇੜੇ ਤੋਂ।
ਲੈ ਵੀ ਟੈਲ ਦੇਖੋ ਜੀ ਲੇਵੇ ਚ, ਲੈ
ਬਾਕੀ ਢਿੱਲਾਂ ਢੁੱਲਾਂ ਲੇਵੇ ਚੰਗੀਆਂ ਨੇ ਬਾਈ, ਹਜੇ ਪਾਊਗੀ ਲੇਵਾ ਚੰਗਾ।
ਸੀਲ ਠੰਡੀ ਐਨ ਪੂਰੀ ਆਈ, ਸੀਲ ਠੰਡੀ।
ਉਹ ਠੰਡੀ ਸੀਲ ਤਾਂ ਮੈਂ ਸੱਜਣੋਂ ਨੂੰ ਦੱਸ ਹੀ ਦਿੱਤਾ ਵੀ ਯਾਰ ਜਿਹੜੀ ਇਹ ਨਸਲ ਆ, ਇਹ ਨਸਲ ਬਾਈ ਹੁੰਦੀ ਏ ਬਾਹਲੀ ਠੰਡੀ ਸੀਲ ਆ। ਮੈਂ ਕੋਈ ਜਰਸੀ ਦੇਖੀ ਨਹੀਂ ਅੱਜ ਤੱਕ ਵੀ ਕੋਈ ਲੱਤ ਮਾਰਦੀ ਆ ਚੋਣ ਵੇਲੇ ਜਾਂ ਪੈਰ ਪੂਰ ਚੱਕਦੀ ਆ।
ਹਾਂਜੀ
ਲੈ ਲਾਡੀ ਇਹਦਾ ਅੱਜ ਦਾ ਰੇਟ ਦੱਸ ਦੇ, ਅੱਜ ਦਾ ਕੀ ਰੇਟ ਕਰਦੇ ਆ?
ਬਾਈ, ਇਹ ਤਿਆਰ ਹੋਈ ਤਾਂ ਬੱਸੀ ਹੈਗੀ ਆ ਪੰਜਾਹ ਦੇ ਨੇੜ ਤੇੜ।
ਅੱਛਾ, ਅੱਜ ਦਾ ਦੱਸ ਦੇ।
ਹਾਂਜੀ, ਅੱਜ ਦਾ ਰੇਟ ਇਹਦਾ ਚਾਲੀ ਹਜ਼ਾਰ ਆ।
ਉਹ ਚਾਲੀ ਚ ਸਾਮੂ ਵੀ ਦੱਸ ਦੇਣਾ।
ਨਹੀਂ ਛੱਡਾਂਗੇ ਜੀ, ਮਾਣ ਤਾਣ ਹੋਰ ਕਰ ਦਾਂਗੇ, ਚਲੋ ਅਠੱਤੀ ਹਜ਼ਾਰ ਦੀ ਦੇ, ਨਹੀਂ ਅਠੱਤੀ ਦੀ ਦੇ ਦਾਂਗੇ ਜੀ, ਬਣਦਾ ਨਹੀਂ ਹੈਗਾ ਜੀ।
ਕਿੰਨਾ ਕੁ ਕਰ ਦਾਂਗੇ? ਪੈਂਤੀ ਦੀ ਦੇ ਦਾਂਗੇ। ਅੱਛਾ, ਪੈਂਤੀ ਚ ਬਣਦਾ ਨਹੀਂ ਕੁਛ ਹੈ। ਅੱਛਾ,
ਚੰਗੀ ਆ ਜਾਣੀ, ਇੱਕ ਦੀ ਉਮੀਦ ਆ ਵੀ ਸਤਾਰਾਂ ਅਠਾਰਾਂ ਕਿਲੋ ਕੱਢੂਗੀ।
ਨਹੀਂ ਠੀਕ ਆ ਗੱਲ। ਉਹ ਬੱਚੀ ਚੰਗੇ ਸੱਜਣੋਂ, ਹਜੇ ਕੱਚੀ ਜ਼ਿਆਦੇ, ਉਹੀ ਗੱਲ ਆ ਵੀ ਆ ਬਾਈ ਹੁਰੀ ਖਿੱਚ ਕੇ ਦਿਖਾਉਂਦੇ ਨੇ, ਮਾਹ ਜਾ ਵੀ ਢਿੱਲ ਜੀ ਪਈ ਆ, ਇਹਨੂੰ ਮਤਲਬ ਬਣਾਊਗੀ ਪੂਰਾ ਲੇਵਾ ਜੇ ਗੱਲ ਕਰ ਲਈਏ।
ਹਾਂਜੀ, ਇਹ ਬਾਈ ਇਹ ਤਾਂ ਮਾਲਕਾਂ ਨੇ ਤਾਂ ਦੇਤੀ, ਥੋੜਾ ਜਿਹਾ ਕਈ ਨਾ ਘਰਾਂ 'ਚ ਮਜਬੂਰੀਆਂ ਪਈ ਜਾਂਦੀਆਂ ਨੇ ਕਿਸੇ ਨਹੀਂ ਅਗਲਾ ਕਰ ਕਰ ਦਾਂਗੇ ਜੀ, ਕੋਈ ਗੱਲ ਨਹੀਂ ਜ਼ਰੂਰ ਆ।
ਨਹੀਂ ਠੀਕ ਆ ਗੱਲ। ਅਠੱਤੀ ਚੋਂ ਵੀ ਕਰ ਦਾਂਗੇ ਛੋਟ ਛੱਪਾ। ਇਹਦਾ ਕਿਹੜਾ ਸੂਆ ਜਿਹੜੀ ਆ ਖੜੀ ਆ? ਇਹਦਾ ਵੀ ਬਾਈ ਲੇਵਾ ਲੂਵਾ ਦਿਖਾ ਦੀ ਥੱਲੇ।
ਇਹ ਬੱਚੀ ਪਲੂਣੀ ਆ, ਪਹਿਲੇ ਸੂਏ ਆ ਜੀ।
ਅੱਛਾ, ਪਲੂਣ ਹੈ ਯਾਰ, ਦੇਖਣ ਨੂੰ ਜ਼ਿਆਦੇ ਮੈਨੂੰ ਦੂਜੇ ਤੀਜੇ ਸੂਏ ਲੱਗੀ ਦੇਖਣ ਨੂੰ ਇਹ। ਇਹਦਾ ਅਗਲੇ ਬੰਨੇ ਦਿਖਾ ਦੇ ਹੈ।
ਨਹੀਂ ਐਂਡ ਵਾਲਾ ਦੰਦ ਬਾਈ ਪੱਟਦੀ ਆ ਹਲੇ, ਐਂਡ ਵਾਲਾ ਦੰਦ ਪੱਟਦੀ ਆ ਹਲੇ, ਪਲੂਣੀ ਆ ਬੱਚੀ।
ਅੱਛਾ, ਇਹਨੂੰ ਵੀ ਤੋੜ ਦੋ ਬਾਈ ਖੋਲ ਕੇ। ਤਾਂ ਸੱਜਣੋ ਜੱਜਮੈਂਟ ਤੁਰਦੀ ਦੀ ਇਹਦੀ ਵੀ ਕਰ ਲਿਓ। ਸਾਮ ਦੀ ਥੋੜੀ ਜੀ ਘਾਟ ਰਹੀ ਆ ਇਹ ਬੱਚੀ ਨੂੰ ਹਨਾ, ਉਹ ਗੱਲ ਆਪਾਂ ਜ਼ਰੂਰ ਮੰਨਾਂਗੇ ਸੱਜਣੋ ਵੀ ਥੋੜੀ ਜੀ ਗੱਲ ਕਰ ਲਈ ਨਾ, ਸਮੀ ਘੱਟ ਹੋਈ ਆ, ਪਰ ਬਰੀਡ ਬਰੂਡ ਇਹਦੇ ਚ ਚੰਗੀ ਤੀ, ਕਿਉਂਕਿ ਫੇਸ ਕੁਆਲਿਟੀ ਚੰਗੀ ਆ ਇਹਦੀ ਤੇ ਲੇਵਾ ਲੂਆ ਵੀ ਚੰਗਾ ਪਹਿਲਣ ਦੇ ਹਿਸਾਬ ਨਾਲ, ਤੇ ਥਣ ਥੁਣ ਵੀ ਹਲੇ ਚੰਗਾ ਚਵਾਈਆਂ ਲਾ ਕੇ ਬਣਾਊਗੀ।
ਹਾਂ ਬਾਈ ਹਾਂ,
ਬਸ ਇੱਥੇ ਤੋਂ ਘੁਮਾ ਲਿਆ ਕਰੋ ਜੀ, ਇੱਥੇ ਤੋਂ ਘੁਮਾ ਲਓ। ਬਾਕੀ ਉਹੀ ਗੱਲ ਆ ਸੱਜਣੋ ਵੀ ਸਾਂਭ ਆ ਨਾ ਜਿਹੜੀ ਮੇਨ ਗੱਲ ਆ, ਸਾਂਭ ਥੋੜੀ ਜੀ ਬੱਚੀ ਦੀ ਘੱਟ ਹੋਈ ਹੋਈ ਆ। ਜੇ ਇਸੇ ਬੱਚੀ ਦੀ ਕਿਤੇ ਸਾਂਭ ਹੋਈ ਹੁੰਦੀ ਚੰਗੀ ਬਣਦੀ ਇਹ ਵੀ। ਚਲੋ ਇਹੋ ਜਿਹਾ ਬਾਈ ਤੋਂ ਆਪਾਂ ਰੇਟ ਕਰਾ ਦਾਂਗੇ ਇਹਦਾ।
ਇਹ ਤਾਂ ਸਾਨੂੰ ਖੜੀ ਲੱਗਦੀ ਸੀ ਸੂਏ ਵੱਧ ਆਈ, ਘੋੜੀ ਵਾਂਗੂ ਜਾਂਦੀ ਆ ਉੱਡੀ ਹੈ।
ਹਾਂ, ਭੱਜੀ ਦਾ ਬਥੇਰਾ ਜਾਂਦੇ ਆ, ਚੱਕਰ ਤਾਂ ਬਥੇਰੇ ਤੇਜ਼ ਨੇ ਇਹਦੇ। ਹਾਂ, ਉਹ ਫੇਸ ਕੁਆਲਿਟੀ ਇਹਦੀ ਚੰਗੀ ਆ ਬਈ, ਨਸਲ ਨੁਸਲ ਬਹੁਤ ਆ ਇਹਦੇ ਚ ਜੇ ਆਪਾਂ ਗੱਲ ਕਰ ਲਈਏ।
ਹਾਂਜੀ, ਆ ਬੱਚੀ ਆਈ ਮਗਰ, ਐਨ ਪਾਲਣ ਵਾਲੀ ਆਈ ਬਾਈ, ਨਾੜੂਆ ਨਾਲ ਹੀ ਆਈ ਹੱਲੇ।
ਬਸ ਉਹੀ ਗੱਲ ਆ ਵੀ ਜਿਹੜੀ। ਅੱਛਾ, ਆਹ ਬੱਚੀ ਆਈ ਤੇ ਵੀ ਮਾਰ ਦੇ। ਆਹ ਨਾੜੂਆ ਵੀ ਦਿਖਾ ਦੇ, ਨਾਲ ਹੀ ਆ, ਬਿਲਕੁਲ ਕੱਚਾ ਨਾੜੂਆ ਹੈ। ਤੇ ਆਹ ਸੱਜਣੋਂ ਨਾਲ ਇਹਦੇ ਬੱਚੀ ਆ। ਲੈ ਆ ਲਾਡੀ, ਇਹਦਾ ਰੇਟ ਰੂਟ ਵੀ ਕਰਦੀ ਹੈ ਹੁਣ ਹਨਾ। ਉਹ ਸਾਂਭ ਦੀ ਘਾਟ ਰਹਿ ਗਈ ਹੈ, ਸਾਂਭ ਹੁੰਦੀ ਜਿਹੜੇ ਹਿਸਾਬ ਨਾਲ ਲੇਵਾ ਲੂਵਾ ਇਹਨੇ ਬਣਾਇਆ, ਚੰਗੀ ਤਿਆਰ ਹੋਣਾ ਦੀ ਸਾਂਭ ਦੇ ਹਿਸਾਬ ਨਾਲ।
ਹਾਂਜੀ ਹਾਂ, ਇਹਦਾ ਸੈਂਤੀ ਹਜ਼ਾਰ ਆਈ।
ਇਹਦਾ ਕੀ ਰੇਟ ਕਰਦੇ ਆਪਾਂ? ਸੈਂਤੀ ਦਾ ਜ਼ਿਆਦੇ ਲੱਗਦਾ ਮੈਨੂੰ ਹੈ, ਜ਼ਿਆਦੇ ਲੱਗਦਾ ਹੈ।
ਨਹੀਂ ਬਾਈ ਠੀਕ ਆ ਜੀ, ਬੋਲਾ ਹੈਗਾ ਜੀ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ, ਐਨ ਖੁੱਲਾ ਬੋਲਾ ਜੀ।
ਉਹ ਪਿਛਲੀ ਵੀਡੀਓ ਚ ਉਰੇ ਆ, ਪਿਛਲੀ ਵੀਡੀਓ ਚ ਤੈਨੂੰ ਜ਼ਿਆਦੇ ਤਾਂ ਨਹੀਂ ਲੱਗੇ ਪੈਸੇ ਵੀ ਰੇਟ ਥੋੜਾ ਜਿਹਾ ਵਧਾਤਾ ਤੈਨੂੰ?
ਹਾਂਜੀ ਹਾਂ ਬਾਈ, ਨਹੀਂ ਰੇਟ ਨਹੀਂ ਵਧਾਇਆ, ਪਤਾ ਕੀ ਗੱਲ ਆ, ਆਪਾਂ ਪਿਛਲੀ ਵੀਡੀਓ 'ਚ ਵੀ ਜਾਇਜ਼ ਜਿਹਾ ਮੁੱਲ ਕਰਿਆ ਸੀ, ਪਰ ਫੇਰ ਵੀ ਹਨਾ ਹਟਦੇ ਨਹੀਂ, ਕਹਿਣ ਦਾ ਭਾਵ ਕਿ ਜਿਹੜੇ ਆਪਣੇ ਮਿੱਤਰ ਪਿਆਰੇ ਆ ਵੀ ਹਟਦੇ ਨਹੀਂ ਹੈਗੇ, ਫੇਰ ਵੀ ਕਹਿੰਦੇ ਵੀ ਛੱਡੋ ਛੱਡੋ ਛੱਡੋ, ਜਾਣੀ ਇਹ ਲਾ ਲਓ ਵੀ ਜਿਹਦਾ ਪੈਂਤੀ ਮੁੱਲ ਕਰਦੇ ਆ ਤਾਂ ਹਜ਼ਾਰ ਦੋ ਹਜ਼ਾਰ ਤਾਂ ਉਹੀ ਚੱਕ ਹੀ ਦਿੰਦੇ ਆ ਜੀ।
ਹਾਂ, ਹੂੰ, ਨਹੀਂ ਠੀਕ ਆ ਗੱਲ ਵੀ ਘਟਾਉਣਾ। ਅੱਛਾ, ਵੀ ਵੀ ਕਹਿੰਦੇ ਨੇ ਵੀ ਹੋਰ ਘਟਾ। ਅੱਛਾ ਜੀ, ਠੀਕ ਆ ਗੱਲ ਆ।
ਬਾਹਲੇ ਤਾਂ ਕਈ ਤਾਂ ਵੀਹ ਰੁਪਏ ਮੈਂ ਕਹਿੰਦਾ ਪੰਜ ਹਜ਼ਾਰ ਹੀ ਚੱਕ ਦਿੰਦੇ ਆ।
ਉਹਲਾ ਸੱਜਣੋ ਤੁਹਾਡੇ ਨਾਲ ਗਿਲਾ ਵੀ ਆ ਇੱਕ ਹੁਣ ਆਪਾਂ ਨੂੰ, ਕਿਉਂਕਿ ਰੇਟ ਮੈਂ ਕਰਾਉਣਾ ਹੁੰਦਾ ਵੀਡੀਓ 'ਚ ਫਿਕਸ ਹੈ, ਤੁਸੀਂ ਬਾਈ ਕਹਿੰਦਾ ਨਾ ਜ਼ਿਆਦੇ ਘਟਾਉਣ ਲੱਗ ਜਾਂਦੇ ਨੇ। ਇਹ ਜ਼ਿਆਦੇ ਘਟਾਉਣ ਦੇ ਚੱਕਰ 'ਚ ਥੋੜਾ ਜਿਹਾ ਇਹ ਵੀ ਫਿਰ ਇਹਨਾਂ ਨੂੰ ਵੀ ਕੈੜੇ ਹੋਣਾ ਪੈਂਦਾ ਵੀ ਚੱਲ ਜਿੱਥੇ ਦੋ ਰੱਖਦੇ ਆ ਪਹਿਲਾਂ ਵੀ ਹੁਣ ਯਾਰ ਚਾਰ ਰੱਖ ਲੈਣੇ, ਦੋ ਸੱਜਣਾ ਨੇ ਹੋਰ ਘਟਾਈ ਲੈਣਾ।
ਊਂ ਵੈਸੇ ਤਾਂ ਆਪਣਾ ਤਾਂ ਬਾਈ ਜਾਇਜ਼ ਹੀ ਹੁੰਦਾ ਰੇਟ, ਤਾਂਿਓ
ਉਹ ਕਰਦੇ ਇਹਦਾ ਜਾਇਜ਼ ਕਰਦੇ, ਥੋੜੀ ਜੀ ਫਿੱਕੀ ਆ। ਕਿੰਨਾ ਲਾਸਟ ਕਰਦੇ ਜਮੀ ਯਾਰ? ਇਹ ਚੋਂ ਨਾ ਇਹ ਚੋਂ ਨਹੀਂ ਘਟਾਉਂਦਾ ਤੈਨੂੰ ਕੋਈ।
ਪੈਂਤੀ ਦੀ ਦੇ ਦਾਂਗੇ, ਕਰ ਦਾਂਗੇ ਬਾਈ, ਤੂੰ ਧੱਕਾ ਕਰ ਜਾਨਾ।
ਪੈਂਤੀ ਚੋਂ ਵੀ ਕਰ ਦਾਂਗੇ ਮਾਨਤਾ ਨਾ, ਉਹ ਕਰ ਦਾਂਗੇ, ਕੋਈ ਕੁਛ ਨਹੀਂ ਹੁੰਦਾ।
ਐਂ ਦੱਸ ਦੇ ਆਪਣੇ ਚੈਨਲ ਦੇ ਉੱਤੇ ਹੁਣ ਮੇਰੇ ਨਾਲ ਤੀਜੀ ਚੌਥੀ ਵੀਡੀਓ ਆ, ਆਪਣੇ ਰੇਟ ਜਾਇਜ਼ ਕਰਕੇ ਪਸ਼ੂ ਵਿਕੀ ਜਾਂਦਾ ਜੀ।
ਚੌਥੀ ਵੀਡੀਓ ਆਪਣੀ ਨਾ, ਰੇਟ ਤੇਰੇ ਸੱਜਣਾ ਜਾਇਜ਼ ਨੇ ਤੇ ਬਾਕੀ ਸੱਜਣ ਕਮੈਂਟ ਕਰਕੇ ਵੀ ਆਪਾਂ ਨੂੰ ਦੱਸਦੇ ਨੇ ਵੀ ਇਹ ਸੱਜਣ ਦੇ ਰੇਟ ਨੇ ਜਿਹੜੇ ਜਾਇਜ਼ ਹੁੰਦੇ ਨੇ, ਕਮੈਂਟ ਸਾਰੀ ਪੜ੍ਹਦੇ ਨੇ।
ਹਾਂਜੀ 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 ਹਾਂਜੀ।
ਉਹ ਉਹੀ ਗੱਲ ਆ ਵੀ ਉਈਆਂ ਜਾਂ ਚਾਰ ਛੇਤੀ ਵੇਚ ਲੈਣਾ, ਚਾਰ ਵੱਧ ਵੇਚ ਲੈਣਾ, ਵੱਡਾ ਰੇਟ ਕਰਕੇ ਫਸਿਆ ਰਹੇਗਾ ਦਸ ਦਿਨ।
<laughs> ਹਾਂ ਨਹੀਂ ਨਹੀਂ, ਇਹ ਤਾਂ ਗੱਲ ਹੈ ਬਾਈ।
ਇਹਦਾ ਕਿਹੜਾ ਸੂਆ ਕਾਲੀ? ਇਹਦੀ ਫੇਸ ਕੁਆਲਿਟੀ ਦਿਖਾ ਦੇ ਬਾਈ ਸਮਾਰ ਕੇ ਅੱਗੇ ਤੋਂ। ਇਹਦਾ ਕਿਹੜਾ ਸੂਆ ਤੇ ਅੱਗੇ ਤੋਂ ਥਣ ਫਰੋੜ ਦਿਖਾ ਦੇ।
ਇਹਦਾ ਦੂਜਾ ਸੂਆ ਬਾਈ।
ਦੂਜਾ ਸੂਆ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਦੂਜਾ ਸੂਆ ਜੀ। ਇਹਨੂੰ ਬਾਈ ਹੋ ਗਏ ਸੂਈ ਨੂੰ ਵੀਹ ਬਾਈ ਦਿਨ ਹੋ ਗਈ, ਬੱਛੀ ਮਗਰ ਆਈ,
ਅੱਛਾ ਬਾਈ, ਬੈਕ ਹੋ ਕੇ ਸਟਰਕਚਰ ਸਟਰਕਚਰ ਦਿਖਾ ਦੇ ਇਧਰਲੀ ਸਾਈਡ ਤੋਂ। ਮਾਂਗਰੇ ਦੇ ਕੀ ਆ?
ਇਹਦੇ ਬੱਛੀ ਆਈ ਮਗਰ।
ਅੱਛਾ, ਇਹਦੇ ਮਗਰ ਵੀ ਬੱਚੀ ਆ ਤੇ ਥੱਲਿਓਂ ਲੇਵਾ ਲੂਵਾ ਇਹਦਾ ਵੀ ਚੰਗਾ ਬਾਈ, ਵੀਹ ਬਾਈ ਦਿਨਾਂ ਦੀ ਸੂਈ ਦਾ।
ਹਾਂ ਸਿੰਘ ਦਿਖਾ ਤੇ ਜੀ ਬੱਛੀ ਦੇ।
ਅੱਛਾ, ਰੇ ਆਪਣਾ ਦੁੱਧ ਕਿੰਨਾ ਕਹੇ ਥੱਲੇ ਹੁਣ?
ਹਾਂਜੀ ਦੁੱਧ ਬਾਈ ਇਹਦੇ ਥੱਲੇ ਇਹਨੂੰ ਨਾ ਇਹ ਲਾ ਲਓ ਵੀ ਸਾਂਭ ਥੋੜੀ ਜਿਹੀ ਘੱਟ ਕਰੀ ਆ ਗਾਹਾਂ ਵਾਲਿਆਂ ਨੇ, ਜਾਣੀ ਆਪਣੇ ਕੋਲੇ ਆ ਕੇ ਕਿਲੋ ਖੰਡ ਵਧੀ ਆ, ਜਾਣੀ ਹੁਣ ਇਹਦੇ ਥੱਲੇ ਖੁੱਲਾ ਹੈਗਾ ਜੀ ਗਿਆਰਾਂ ਕਿਲੋ
ਅੱਛਾ ਅੱਛਾ ਅੱਛਾ, ਗਿਆਰਾਂ ਕਿਲੋ ਇਹਦੇ ਥੱਲੇ ਖੁੱਲਾ ਰੈਡੀ ਦਾ।
ਖੁੱਲਾ ਰੈਡੀ ਆ ਜੀ।
ਤਾਂ ਗਿਆਰਾਂ ਕਿਲੋ ਥੱਲੇ ਇਹਦੇ ਰੈਡੀ ਦਾ ਸੱਜਣੋ, ਦੂਜਾ ਸੂਆ, ਮਾਂਗਰੇ ਦੇ ਬੱਚੀ ਆ, ਸਿੰਘ ਸੁੰਗ ਦਾਗ ਤੇ ਤੁਹਾਡਾ ਉਹ ਵੀ ਖਰਚਾ ਮੁਕਾਤਾ ਬਾਈ ਨੇ। ਬਸ ਕਮਾ ਲਓ ਜੀ ਇੱਥੇ ਤੋਂ। ਇਹ ਆ ਗਈ ਸੱਜਣੋ ਬਲੈਕ ਕਲਰ ਚ ਆ ਗਈ ਜਰਸੀ ਤੇ ਥੋੜੀ ਜੀ ਕ੍ਰਾਸ ਲੱਗਦੀ ਆ ਮੈਨੂੰ, ਇਹ ਥੋੜੀ ਜੀ ਕ੍ਰਾਸ ਚ ਆ ਬਾਈ ਹਨਾ।
ਹਾਂ ਬਾਈ ਕ੍ਰੋਸ ਚ ਆ। ਦੁੱਧ ਇਹਦਾ ਵੀ ਬਾਈ ਜਰਸੀਆਂ ਵਰਗਾ ਹੀ ਗਾੜਾ
ਇਹ ਸੱਜਣੋ ਇਹ ਥੋੜੀ ਕ੍ਰਾਸ ਵਾਲੀਆਂ ਦਾ ਤਾਂ ਮੇਰਾ ਖਿਆਲ ਆ ਉਦਾਂ ਵੀ ਫਰਕ ਹੁੰਦਾ, ਦੁੱਧ ਦੀ ਫੈਟ ਪਰਸੈਂਟੇਜ ਜ਼ਿਆਦਾ ਹੁੰਦੀ ਆ ਆਮ ਨਾਲੋਂ। ਤੇ ਬਾਕੀ ਜੇ ਗੱਲ ਕਰਨਾ ਸੱਜਣੋ, ਬੱਚੀ ਇਹ ਵੀ ਚੰਗੀ ਆ ਬਾਈ, ਲੇਵਾ ਲੂਵਾ ਚੰਗਾ ਦਿਖਾਉਂਦੀ ਆ ਤੇ ਥਣ ਥੁਣ ਚੰਗੇ ਨੇ।
ਬਾਈ, ਘੱਟ ਹੀ ਦੱਸਿਆ ਗਿਆਰਾਂ ਕਿਲੋ ਐਨ ਵੱਧ ਹੀ ਆ ਜਾਣੀ,
ਮਤਲਬ ਕਿੱਲਾ ਅੱਧ ਕਿਲੋ ਅੱਧਾ ਕਿਲੋ ਜੇ ਗੱਲ ਕਰ ਲਈ ਵੀ ਵੱਧ ਹੀ ਮਿਲੂਗਾ ਜੇ ਕੋਈ ਸੱਜਣ ਆ ਕੇ ਚੋਊਗਾ ਆਪਣੇ ਕੋਲੇ।
ਵੱਧ ਹੀ ਆ ਜੀ, ਵੱਧ ਹੀ ਆ।
ਉਹੀ ਗੱਲ ਆ, ਘੱਟ ਨਾ ਨਿਕਲੇ, ਮਾੜਾ ਮੋਟਾ ਵੱਧ ਤਾਂ ਹੋਵੇ ਹਨਾ, ਕੋਈ ਗੱਲ ਨਹੀਂ ਹੁੰਦੀ।
ਹਾਂ ਬਾਈ
ਲੈ ਇਹਦਾ ਵੀ ਹੁਣ ਪੁੱਛਦੇ ਆ ਲਾਡੀ ਨੂੰ ਰੇਟ ਰੂਟ ਕੀ ਕਰਦਾ। ਲਾਡੀ ਇਹਦਾ ਰੇਟ ਕੀ ਕਰਦਾ ਫਿਰ ਹੁਣ?
ਰੇਟ ਬਾਈ ਇਹਦਾ ਜਮਾ ਬਿਲਕੁਲ ਜਾਇਜ਼ ਆ, ਜਮਾ ਖਿੱਚਵਾਂ ਰੇਟ ਇਹਦਾ ਹੈਗਾ ਜੀ ਬੱਤੀ ਹਜ਼ਾਰ।
ਖਿੱਚਵਾਂ ਰੇਟ ਹੀ ਹੋਣਾ ਬੱਤੀ ਹਜ਼ਾਰ ਕਰ ਦਾਂਗੇ ਮਾਨਤਾ ਨਾ।
ਹਾਂ ਕਰ ਦਾਂਗੇ ਦੋ ਹਜ਼ਾਰ ਤੁਹਾਡੀ ਖਾਤਰ ਛੱਡ ਦਾਂਗੇ, ਹੋਰ ਦੱਸ।
ਚੱਕ ਫਿਰ ਲੈ ਸੱਜਣੋ ਦੋ ਹਜ਼ਾਰ ਤੁਹਾਨੂੰ ਹੋਰ ਛੜਾਤਾ। ਹੁਣ ਬਾਈ ਨੂੰ ਬਾਹਲਾ ਤੰਗ ਨਾ ਕਰਿਓ। ਦੁੱਧ ਉਹੀ ਗੱਲ ਆ ਵੀ ਬਾਈ ਕਹਿੰਦਾ ਘੱਟ ਸਾਂਭ ਚੋਂ ਆਈ ਆ, ਦਿਨ ਪਰ ਦਿਨ ਅੱਪ ਕਰੀ ਜਾਂਦੀ ਆ ਤੇ ਬਾਜੂਗੀ।
ਸਾਂਭਣ ਵਾਲੀ ਆ ਬੱਚੀ,
ਤੇ ਮੇਨ ਗੱਲ ਇਹਦੇ ਮਗਰ ਵੀ ਬੱਚੀ ਆ ਬਾਈ ਹਨਾ।
ਬੱਚੀ ਆਈ ਬੱਚੀ ਆ, ਸੀਲ ਠੰਡੀ ਪੂਰੀ ਆ।
ਲੈ ਅੱਜ ਕਈ ਬਾਈ ਦੀਆਂ ਦੋ ਤਿੰਨ ਗਾਵਾਂ ਮਗਰ ਬੱਚੀਆਂ ਨੇ, ਤੀਹ ਹਜ਼ਾਰ ਚੋਂ ਛੋਟ ਛੱਪਾ ਹੋ ਜਾਊਗਾ। ਤੇ ਹੁਣ ਆਪਾਂ ਤੁਹਾਨੂੰ ਐਚ ਐਫ ਦਿਖਾਉਣੇ ਨੂੰ ਖੋਲ ਹੀ ਲਿਆਓ ਜੀ ਬਾਹਰੇ। ਲੈ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਐਚ ਐਫ ਗਾਂ, ਹੈਗੀ ਵੀ ਵੱਡੇ ਕੱਦ ਕਾਠ ਚ ਆ ਤੇ ਥੋੜੀ ਜੀ ਫਿੱਕੀ ਆ, ਮਾਮੂਲੀ ਜੀ, ਕੋਈ ਬਾਹਲੀ ਨਹੀਂ ਮੈਂ ਕਹਿਦਾ। ਤੇ ਇਧਰੋਂ ਬਾਈ ਫੇਸ ਕੁਆਲਿਟੀ ਦਿਖਾ ਦੇ ਬੈੜ ਦੀ, ਚੰਗੀ ਆ ਪੂਰੀ। ਲੈ ਇੱਥੇ ਤੋਂ ਨਾ ਸੱਜਣੋ ਇਹਦੀ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਨੇ ਆ।
ਲੈ ਸੱਜਣੋ, ਪੂਰੇ ਉੱਚੇ ਕੱਦ ਕਾਠ ਚ ਆ। ਇਹ ਆ ਗਈ ਐਚ ਐਫ ਚ ਆ ਗਈ। ਤੁਹਾਨੂੰ ਪਤਾ ਵੀ ਇਹਨਾਂ ਦੇ ਕੱਦ ਕਾਠ ਢਾਂਚੇ ਥੋੜੇ ਜਿਹੇ ਜਰਸੀ ਨਾਲ ਫਰਕ ਹੁੰਦਾ, ਵੱਡੇ ਹੁੰਦੇ ਨੇ। ਬਸ ਮੋੜ ਲਓ ਜੀ। ਤੇ ਥਣ ਥੁਣ ਦੀ ਗੱਲ ਕਰ ਲਾਂ, ਉਹੀ ਗੱਲ ਆ ਵੀ ਥਣ ਥੁਣ ਬਈ ਇਹਨੂੰ ਵੀ ਬੱਚੀ ਨੂੰ ਚੰਗਾ ਲੱਗਿਆ। ਤੇ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗੀ ਆ। ਤੇ ਇਧਰਲੇ ਬੰਨਿਓ ਅਗਲੇ ਬੰਨਿਓ ਤੁਹਾਨੂੰ ਥਣ ਥਨੋਟ ਦਿਖਾ ਦਾਨੇ ਇਹਦਾ। ਤੇ ਉੱਚੇ ਕੱਦ ਕਾਠ ਵਾਲੀ ਐਚ ਐਫ ਆ। ਲਾਡੀ, ਇਹਦੇ ਥੱਲੇ ਦੁੱਧ ਕਿੰਨਾ ਕੁ ਹੈ?
ਇਹਦੇ ਥੱਲੇ ਬਾਈ ਹੈਗਾ ਜੀ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਤਿਆਰ ਹੈ।
ਹਾਂ, ਇਹ ਵੀ ਇਹ ਵੀ ਰਾਤ ਹੀ ਆਈ ਆ ਜੀ, ਮਾਲ ਸਾਰਾ ਹੀ ਰਾਤ ਆਇਆ ਜੀ।
ਅੱਛਾ, ਇਹ ਵੀ ਰਾਤ ਆ ਗਈ। ਅੱਛਾ, ਇਹਦਾ ਸੂਆ ਕਿਹੜਾ ਜੇ ਗੱਲ ਕਰ ਲਈ ਆਪਾਂ?
ਇਹਦਾ ਬਾਈ ਹੈਗਾ ਦੂਜਾ ਸੂਆ, ਜਾਣੀ ਇੰਨਾ ਕਾ ਜਿੱਡਾ ਕੱਦ ਕਾਠ ਆਈ ਸਾਂਭੀ ਨਹੀਂ ਮਾਲਕਾਂ ਨੇ।
ਦੂਜਾ ਸੂਆ। ਆ ਕੱਦ ਕਾਠ ਦਾ ਬਾਹਲਾ ਬਈ, ਦੂਜੀਆਂ ਨਿੱਕੀਆਂ ਨਿੱਕੀਆਂ ਲੱਗਦੀਆਂ ਇਹਦੇ ਆਲੇ ਦੁਆਲੇ ਖੜੀਆਂ ਜਮਾ।
ਮਾ ਆਹ ਦੇਖ ਲਓ ਜੀ ਜਰਸੀਆਂ ਗੱਡੀਆਂ।
ਉਹ ਜਰਸੀ ਦਾ ਕੱਦ ਊਂ ਵੀ ਛੋਟਾ ਹੁੰਦਾ, ਜਰਸੀ ਦਾ ਕੱਦ ਊਂ ਵੀ ਥੋੜਾ ਸੱਜਣੋਂ ਛੋਟਾ ਹੀ ਹੁੰਦਾ।
ਹਾਂ ਜੀ ਹਾਂ
ਤੇ ਇਹਨਾਂ ਦੇ ਕੱਦ ਕਾਠ ਦਾ ਬਈ ਬਾਹਲੇ ਵੱਡੇ ਹੁੰਦੇ ਨੇ। ਇਹ ਤਾਂ ਜੇ ਮੈਂ ਕਹਿੰਦਾ ਨਾ ਕਪੈਨ ਜਿੱਡੀ ਗਾਂ ਯਾਰ, ਉਹੀ ਗੱਲ ਆ ਵੀ ਲੋਹਾ ਖੇੜੇ ਵਾਲਾ ਪ੍ਰਦੀਪ ਆ ਇੱਕ ਸੱਜਣ, ਉਹਦਾ ਭਾਈ ਕਹਿੰਦਾ ਹੁੰਦਾ ਯਾਰ, ਕਹਿੰਦਾ ਕਪੈਨ ਜਿੱਡੀ ਮੈਂਸ ਆ।
ਬਾਈ, ਆਪਾਂ ਘੱਟ ਹੀ ਦੱਸਿਆ ਇਹ।
ਉਹ ਗੱਲਬਾਤ ਆ ਵੀ ਇਹ ਕਪੈਨ ਜਿੱਡੀ ਗਾਂ ਦਿਖਾਈ ਆ ਤੁਹਾਨੂੰ ਅੱਜ ਮੈਂ ਲਾਡੀ ਕੋਲੇ ਐਚ ਐਫ।
ਹਾਂ,
ਇਹਦੇ ਮਗਰ ਲਾਡੀ ਬੱਚਾ ਕੀ ਆ?
ਇਹਦੇ ਉਹ ਬੱਚਾ ਜੀ ਮਗਰ,
ਅੱਛਾ, ਇਹਦੇ ਮਗਰ ਬਛੜਾ ਆ ਗਿਆ।
ਇਹਦੇ ਬਛੜਾ ਜੀ। ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਹੈਗਾ ਜੀ।
ਦੁੱਧ ਕਿੰਨਾ ਕੁ ਦੱਸਿਆ ਜੀ? ਗਿਆਰਾਂ ਬਾਰਾਂ ਕਿਲੋ ਰੈਡੀ ਆ।
ਹਾਂਜੀ, ਰਾਤ ਹੀ ਆਈ ਆ ਜੀ, ਵਧੂਗੀ ਜਾਣੀ।
ਅੱਛਾ, ਵੀ ਆਪਾਂ ਤਾਂ ਅੱਜ ਦਾ ਦੱਸਣਾ, ਜਿੰਨਾ ਅੱਜ ਦਾ ਤਿਆਰੀ ਦਾ।
ਆਪਾਂ ਅੱਜ ਆਪਾਂ ਅੱਜ ਦਾ ਹੀ ਦੱਸਦੇ ਹਾਂ ਜੀ। ਹਾਂ, ਇਹ ਤਾਂ ਗੱਲ ਹੈ।
ਰੇਟ ਇਹਦਾ ਲਾਡੀ ਫਿਰ?
ਇਹਦਾ ਵੀ ਜਾਇਜ਼ ਹੀ ਆ ਜੀ ਰੇਟ,
ਰੇਟ ਦਾ ਜਾਇਜ਼ ਹੀ ਕਰਿਆ ਕਰ ਸਾਰੀਆਂ ਦੇ।
ਜਾਇਜ਼ ਹੀ ਹੈ ਇਹਦਾ। ਊਂ ਤਾਂ ਪੈਂਤੀ ਮੁੱਲ ਕਰਦੇ ਆ, ਬੱਤੀ ਦੀ ਦੇ ਦਾਂਗੇ ਬਾਈ।
ਕੀ ਰੇਟ ਹੈ? ਨਹੀਂ, ਮੁੱਲ ਨਾ ਕਰ ਤੂੰ, ਰੇਟ ਹੀ ਦੱਸ ਦੇ।
ਚੱਲ ਆਇਆਂ ਦਾ ਹੋਰ ਮਾਨ ਤਾਣ, ਇੱਕੋ ਹੀ ਗੱਲ ਕਰਦੀ ਫਿਰ।
ਓਏ ਹੋਰ ਵੀ ਕਰਦੇ, ਉਹ ਤੀਹ ਦੇ ਅੰਦਰੇ ਕਰਦੇ ਇਹਨੂੰ ਤਾਂ, ਅੰਦਰੇ ਕਰਦੇ ਹੈ।
ਮੈਂ ਕਿਹਾ ਚੱਲ ਤੀਹ ਚੋਂ ਪੰਜ ਸੌ ਛੱਡ ਦਾਂਗੇ, ਤੀਹ ਚੋਂ ਪੰਜ ਸੌ ਬਾ ਫਿਰ ਹੋਰ ਨਾ ਬੰਦੇ ਖਿੱਚਣ ਜਿਹੜੇ ਦੇਖਦੇ ਆ।
ਚੱਲ ਹਜ਼ਾਰ ਛੱਡ ਦਾਂਗੇ ਹੈਂ। ਲੈ ਸੱਜਣੋ, ਤੀਹ ਚੋਂ ਹਜ਼ਾਰ ਹੀ ਛਡਾ ਦਾਂਗੇ ਆਪਾਂ ਇਹਦਾ, ਉਨੱਤੀ ਹਜ਼ਾਰ ਦੀ ਤੁਹਾਨੂੰ ਬੈਠ ਦਵਾ ਦਾਂਗੇ।
ਹਾਂ,
ਜੇ ਕਿਸੇ ਨਾਲ ਗੱਲ ਸੁਣ ਲਓ, ਜੇ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ ਇਹ ਬੈਠ ਭਰ ਗਈ ਸੱਜਣੋ, ਅਗਲੇ ਸੂਏ ਉਹੀ ਗੱਲ ਆ ਵੀ ਚੰਗੇ ਰੁਪਈਆਂ ਦੀ ਆ।
ਤੋਹਫਾ ਹੀ ਆਈ
ਇਹ ਤਾਂ ਮੈਂ ਕਹਿੰਦਾ ਨਹੀਂ ਵੀ ਡਬਲ ਜਾਂ ਟ੍ਰਿਪਲ ਦੀ ਹੋਊਗੀ, ਚੰਗੇ ਰੁਪਈਆਂ ਦੀ ਆ। ਬਸ ਚੰਗੇ ਰੁਪਈਏ ਤੁਸੀਂ ਆਪ ਹੀ ਸਮਝ ਲਓ ਵੀ ਚੰਗੇ ਰੁਪਈਏ ਵਧੀਆ ਚੰਗੇ ਹੀ ਹੁੰਦੇ ਨੇ।
ਚੰਗੇ ਬਾਈ ਜੇ ਐਨ ਸਾਂਭੀ ਗਈ।
ਲਾਡੀ, ਇੱਕ ਆਪਾਂ ਤੂੰ ਬੱਚੀ ਕਹਿੰਦਾ ਸੀ, ਕਹਿੰਦਾ ਉਹਦਾ ਥੋੜਾ ਕੀ ਘਾਲਾ ਮਾਲਾ ਹੋਵੇ ਉਹਦਾ ਪਿਛਲੀ ਵੀਡੀਓ 'ਚ।
ਹਾਂਜੀ ਹਾਂਜੀ ਉਹ ਬਾਈ ਬੱਚੀ ਦੀ ਨਾ ਯਾਰ ਸਾਈ ਹੋ ਗਈ ਸੀਗੀ, ਬੱਚੀ ਦੀ ਸਾਈ ਵੀ ਹੋ ਗਈ ਸੀ ਹਜ਼ਾਰ ਰੁਪਈਆ।
ਆ ਜਾ ਬਾਈ, ਉਹ ਬੱਚੀ ਤੇ ਮਾਰ ਦੇ। ਅੱਛਾ, ਲੈ ਇਹਦੀ ਇਹਦੀ ਫੇਸ ਕੁਆਲਿਟੀ ਦਿਖਾ ਦੇ, ਤਰਸੈਨ ਦਿਖਾ ਦੇ ਟਕਾਈ ਨਾਲ ਇਹਦੀ ਫੇਸ ਕੁਆਲਿਟੀ ਅੱਗੇ ਤੋਂ।
ਉਹ ਨਾ ਇਹ ਆਪਾਂ
ਇਹ ਆ ਗਈ ਜਰਸੀ ਦੀ ਬੱਚੀ ਆ ਗਈ ਤੇ ਐਰ ਸ਼ਹਿਰ ਚ ਕ੍ਰੋਸ ਆ, ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਆ।
ਐਰ ਸੈਰ ਚ ਜੀ ਕ੍ਰਾਸ ਆ ਜੀ ਜਾਣੀ
ਤੇ ਬੱਚੀ ਚ ਉਹਦੇ ਨਾਲ ਉਹਦੇ ਨਾਲ ਇਹਦੀ ਰੂਹ ਦਾ ਫਰਕ ਪੈਗਾ ਲਾਡੀ।
ਮਹਾ ਹੀ ਪੂਰਾ ਹੀ ਪੂਰਾ। ਆਪਣੇ ਤੁਹਾਨੂੰ ਕਿਹਾ ਹੀ ਦਾਣਾ ਪੈਂਦਾ, ਪੱਠਾ ਦੱਥਾ ਪੈਂਦਾ ਜੀ।
ਨਹੀਂ, ਸੇਵਾ ਸੂਵਾ ਸੱਜਣ ਸੱਜਣ ਕੋਲੇ ਚੰਗੀ ਆ ਬਾਈ, ਇਹਦੀ ਰੂਹ ਦਾ ਪੈ ਗਿਆ ਉਹਦੇ ਨਾਲ ਫਰਕ ਪੁਰਾਣੀ ਵੀਡੀਓ 'ਚ। ਕਿਵੇਂ ਉਦੋਂ ਵੇਚਤੀ ਦੀ ਪੁਰਾਣੀ ਵੀਡੀਓ 'ਚ ਇਹ?
ਬਾਈ ਬੈਗੀ ਸੀ ਉਦੋਂ ਇਹ ਨਾ ਹਜ਼ਾਰ ਕੁ ਰੁਪਈਆ ਬਾਈ ਨੇ ਪਾਤੀ ਸੀ ਸਾਈ, ਉਹ ਨਾ ਤਾਂ ਬਾਈ ਨੇ ਮੁੜ ਕੇ ਕੰਟੈਕਟ ਕਰਿਆ ਆਪਣਾ, ਨਾ ਹੀ ਸਾਈ ਮੁੜਵਾਈ।
ਅੱਛਾ ਅੱਛਾ ਅੱਛਾ, ਨਾ ਹੀ ਸਾਈ ਮੜਵਾਈ ਤੇ ਨਾ ਹੀ ਲੈਣ ਆਇਆ।
ਮੈਂ ਤਾਂ ਫੋਨ ਵੀ ਬਹੁਤ ਲਾਏ, ਮੇਰੇ ਤਾਂ ਬੱਚੀ ਉਹਦੇ ਵੇਚਦੀ ਸੀਗੀ।
ਅੱਛਾ, ਠੀਕ ਹੈ ਗੱਲ।
ਚਲੋ ਕਈ ਵਾਰੀ ਐ ਹੋ ਜਾਂਦਾ ਨਾ ਬਾਈ, ਬੰਦਾ ਕੰਮ ਕੁੰਮ ਚ ਫਸ ਜਾਂਦਾ, ਤਾਂ ਕਰਕੇ ਫਿਰ ਇਹ ਹੁਣ ਦੁਬਾਰਾ ਤਾਂ ਵੀਡੀਓ ਚ ਪਾਈ ਆ।
ਇਹਨੂੰ ਵੀ ਤੋੜ ਦੇ ਮਾੜੀ ਜੀ ਹੋਰ। ਅੱਛਾ ਜੀ, ਲੈ ਸੱਜਣੋ, ਇਹ ਬੱਚੀ ਹੈਗੀ ਆ ਹਜੇ ਵੀ ਸਾਈ ਸੱਪਾ ਬਾਈ ਦਾ ਹੋ ਗਿਆ ਤੀ। ਲੈਣ ਦਿਖਾ ਦੇ ਬਾਈ ਸਮਾਰ ਕੇ ਇੱਧਰ ਤੋਂ।
ਲੈ ਉਹੀ ਗੱਲ ਹੈ ਵੀ ਘੋੜੀ ਵਰਗੀ ਵੱਛੀ ਆ ਸੱਜਣੋ, ਚੰਗੀ ਆ ਤਿਆਰ ਹੋਣ ਵਾਲੀ। ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਆ ਤੇ ਪਹਿਲਾਂ ਨਾਲੋਂ ਵਧੀਆ ਰੈਡੀ ਹੋ ਗਈ। ਬਾਈ ਕੋਲੇ ਉਦਣ ਆਈ ਆਈ ਸੀ ਤੇ ਹੁਣ ਮੇਰਾ ਖਿਆਲ ਆ ਹੋ ਗਏ ਇਹਨੂੰ ਕਈ ਦਿਨ ਆਈ ਨੂੰ ਹਨਾ?
ਹੋ ਗਏ ਬਾਈ ਇਹਨੂੰ ਸੱਤ ਅੱਠ ਦਿਨ ਹੋ ਗਏ।
ਸੱਤ ਅੱਠ ਦਿਨਾਂ 'ਚ ਜਦੋਂ ਇੰਨੀ ਚੰਗੀ ਤਿਆਰ ਹੋ ਸਕਦੀ ਆ, ਮਹੀਨੇ ਦੋ ਮਹੀਨਿਆਂ 'ਚ ਵਧੀਆ ਇਸ ਤੋਂ ਵੀ ਟੌਪ ਹੋ ਸਕਦੀ ਆ ਬਾਈ।
ਮਹਾ ਹੋ ਗਈ ਹੋ ਗਈ ਬਾਈ, ਨਹੀਂ ਕਰ ਲਾਂਗੇ ਤਿਆਰ।
ਉਹ ਵੀ ਠੀਕ ਆ ਗੱਲ ਤੇਰੀ।
ਬੈਗੀ ਠੀਕ ਹੈ, ਨਹੀਂ ਤਿਆਰ ਕਰ ਲਾਂਗੇ ਵੱਛੀ।
ਪਰ ਫੋਨ ਤਾਂ ਤੈਨੂੰ ਇਹਦੇ ਬਥੇਰੇ ਆਏ ਹੋਣਗੇ, ਉਹ ਸੱਜਣ ਨੇ ਰੋਕਤੀ ਬਸ।
ਮਾ ਪੂਰੇ ਹੀ ਪੂਰੇ।
ਫਿਰ ਤੁਹਾਨੂੰ ਪਤਾ ਸੱਜਣੋ, ਜਦੋਂ ਸਾਈ ਹੋ ਜਾਂਦੇ ਨੇ ਕਿਸੇ ਸੱਜਣ ਨਾਲ, ਫਿਰ ਮੁੱਕਰਨ ਵਾਲਾ ਕੰਮ ਵੀ ਔਖਾ ਹੋ ਜਾਂਦਾ। ਤੇ ਉਹ ਬਾਈ ਨੇ ਮੁੜ ਕੇ ਬਾਈ ਕਹਿੰਦਾ ਕਨੈਕਟ ਵੀ ਨਹੀਂ ਕਰਿਆ ਤੇ ਹਜ਼ਾਰ ਰੁਪਇਆ ਵੀ ਵਿੱਚ ਹੀ ਛੱਡਤਾ। ਲੈ ਇੱਥੇ ਤੋਂ ਨਾ ਇਹਦੇ ਥਣ ਥੁਣ ਦਿਖਾ ਦੇਣਾ ਮੈਂ ਤੁਹਾਨੂੰ। ਚਾਰ ਥਣ ਨੇ ਤੇ ਲੱਗੇ ਵੀ ਨਿਖੜਵੇਂ ਨੇ, ਚੰਗੇ ਲੱਗੇ ਨੇ, ਵਧੀਆ ਮੋਟੇ ਥਣ ਬਣਾਊਗੀ। ਲੈ ਲਾਡੀ, ਇਹਦਾ ਹੁਣ ਕੀ ਰੇਟ ਆ ਫਿਰ?
ਇਹਦਾ ਬਾਈ ਆਪਾਂ ਦੇਖੋ ਦਸ ਹਜ਼ਾਰ ਦੀ ਹਾਂ ਨਾ ਕਹੀ ਸੀਗੀ, ਉਹ ਚੋਂ ਦਸ ਹਜ਼ਾਰ ਚੋਂ ਚੱਲ ਆਪਾਂ ਹਜ਼ਾਰ ਛੱਡ ਦਾਂਗੇ ਹੋਰ
ਅੱਛਾ, ਹੈ ਦਸ ਹਜ਼ਾਰ ਚੋਂ ਹੋਰ ਵੀ ਛੱਡ ਦਾਂਗੇ ਹਜ਼ਾਰ ਵੀ, ਚੱਲ ਆਏ ਆ ਇਹ ਕਿੱਲੇ ਤੇ ਆਪਾਂ ਕੋਈ ਦੁੱਧ ਵਾਲੀ ਲਿਆ ਕੇ ਵੇਚ ਦਾਂਗੇ ਖੜਾ ਕੇ।
ਛੱਡ ਦਾਂਗੇ ਬਾਈ। ਹਾਂ ਬਾਈ ਹਾਂ, ਇਹ ਤਾਂ ਹੈ।
ਲੈ ਹੁਣ ਇਹ ਵੱਛੀ ਨਾ ਤੁਹਾਨੂੰ ਸੱਜਣੋ ਹੋਰ ਵੀ ਮਾਣ ਤਾਨ ਆਪਾਂ ਕਰਾਤਾ ਬਾਈ ਤੋਂ, ਸਿਰਫ ਨੌ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਇਹਦੇ ਚ ਹੁਣ ਬਾਈ ਨੂੰ ਪਰੇਸ਼ਾਨ ਨਾ ਕਰੋ ਯਾਰ ਵੀ ਨੌ ਚੋਂ ਵੀ ਘੱਟ ਕਰ ਲਾ, ਕਿਉਂਕਿ ਇਹਦੇ ਚ ਮੈਨੂੰ ਲੱਗਦਾ ਨਹੀਂ ਵੀ ਹੁਣ ਘੱਟ ਕਰਨ ਵਾਲੀ ਕੋਈ ਹੈਗੀ ਗੱਲਬਾਤ।
ਹੂੰ, ਚੱਲ ਛੋੜ ਛੱਪਾ ਫੇਰ ਵੀ ਕਰ ਦਾਂਗੇ, ਆਏ ਤਾਂ ਕਰ ਦਾਂਗੇ,
ਐ ਤਾਂ ਕਰ ਦਾਂਗੇ, ਐ ਮੋੜਦਾ ਨਹੀਂ ਲਾਡੀ ਬੰਦਾ, ਦਿਲ ਦਰਿਆ ਬੰਦਾ, ਇਹੀ ਜੀ ਗੱਲ ਨਹੀਂ, ਖਾਲੀ ਨਹੀਂ ਕਿਸੇ ਨੂੰ ਕਹਿੰਦਾ ਘਰੋਂ ਮੋੜਨਾ। ਸੌਦਾ ਜਿੰਨੇ ਚ ਹੋ ਗਿਆ, ਜਿੰਨਾ ਮਰਜ਼ੀ ਖਿੱਚ ਕੇ ਹੋ ਗਿਆ, ਵੀ ਛੋਟ ਛੱਪਾ ਦਾ ਕਰਨੀ ਕਰਨਾ ਹਰੇਕ ਜਾਨਵਰ ਚੋਂ।
ਕਰਾਂਗੇ ਬਾਈ। ਹੁਣ ਕੱਲ ਜਿਹੜਾ ਆਪਣੀਆਂ ਬੱਸੀਆਂ ਪਹਿਲਾਂ ਗੱਭਣਾਂ ਪਾਈਆਂ ਸੀ, ਰਾਜਸਥਾਨ ਕੰਨੀਓ ਆਏ, ਹੁਣ ਉਧਰ ਕਿਹੜਾ ਗਾਂ ਨਹੀਂ ਮਿਲਦੀ ਜੀ।
ਹਾਂਜੀ, ਅੱਛਾ, ਠੀਕ ਆ ਗੱਲ,
ਹੁਣ ਮਾਨਸਾ ਬਰਨਾਲਾ ਸਾਰਾ ਛੱਡ ਕੇ ਆਏ ਨੇ ਬੰਦੇ ਰਾਏਕੋਟ ਆਪਣੇ ਕੋਲੇ, ਜੋੜਾ ਲੈ ਕੇ ਗਏ ਆ ਬਸ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ,
ਵੀ ਆਪਾਂ ਆਪਾਂ ਨੂੰ ਐ ਮੰਨ ਲਈਏ ਵੀ ਆਪਣਾ ਚੈਨਲ ਜਾਂਦਾ ਰਾਜਸਥਾਨ ਤੱਕ ਵੀ ਕਰਦਾ ਮਾਰ।
ਮਹਾ ਹੀ ਜਾਂਦਾ ਬਾਈ, ਜਾਂਦਾ ਹੀ ਜਾਂਦਾ।
ਤਾਂ ਨੰਬਰ ਬੋਲ ਦੇ ਲਾਡੀ ਤੇਰਾ,
ਨੰਬਰ ਜੀ ਬਾਹਠ ਅੱਠ ਸੌ ਉਣੰਜਾ ਤਰਤਾਲੀ ਛੇ ਸੌ ਤੇਈ।
ਇੱਕ ਵਾਰੀ ਫਿਰ ਬੋਲ ਦੇ,
ਦੂਜਾ ਨੰਬਰ ਹੈ ਜੀ ਆਪਣਾ ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਲੋਕੇਸ਼ਨ ਬੋਲ ਦੇ ਲਾਡੀ ਆਪਣੀ।
ਲੋਕੇਸ਼ਨ ਬਾਈ ਆਪਣੀ ਜ਼ਿਲ੍ਹਾ ਲੁਧਿਆਣਾ ਜੀ, ਤਹਿਸੀਲ ਰਾਏਕੋਟ, ਨੇੜੇ ਪਿੰਡ ਆਪਣੇ ਹੈਗਾ ਜੀ ਕਲਸੀਆਂ ਤੇ ਆਂਟਲੂ।
ਆ ਕਲਸੀਆਂ ਤਕਰੀਬਨ ਤਕਰੀਬਨ ਸਾਰੇ ਪੰਜਾਬ 'ਚ, ਬਾਹਰਲੀ ਦੁਨੀਆ 'ਚ ਵੀ ਕਲਸੀਆਂ ਪਿੰਡ ਇੰਦਰਜੀਤ ਨੇ ਕਰਿਆ ਸੱਜਣੋਂ ਮਸ਼ਹੂਰ।
ਹਾਂਜੀ।
ਉਸ ਏਰੀਏ 'ਚ ਖੜਿਆ ਆਪਾਂ, ਰਾਏਕੋਟ ਸ਼ਹਿਰ ਦੇ ਨੇੜੇ ਖੜਿਆ, ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਲੁਧਿਆਣਾ। ਤੇ ਬਾਕੀ ਬਾਈ ਦਾ ਨੰਬਰ ਆ ਜਿਹੜਾ, ਨੰਬਰ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ, ਉਹਦੇ ਤੇ ਸੰਪਰਕ ਕਰਕੇ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਗਾਂ ਪਸੰਦ ਆਉਂਦੀ ਆ, ਡੰਗ ਦੋ ਡੰਗ ਬਾਈ ਕੋਲੇ ਚੋ ਕੇ ਜਾਨਵਰ ਲਿਜਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਕਿਸੇ ਹੋਰ ਘਰ ਚੋਂ ਚੰਗੀ ਵੀਡੀਓ ਚੰਗੇ ਜਾਨਵਰਾਂ ਦੀ ਲੈ ਕੇ ਮਿਲਾਂਗੇ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।